ਲਓ ਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਬਾਈ ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਕਾਲੇਕੀ, ਜ਼ਿਲ੍ਹਾ ਬਰਨਾਲਾ। ਬਾਈ ਆਪਾਂ ਤੁਹਾਨੂੰ ਅੱਜ ਟੌਪ ਕੁਆਲਿਟੀ ਦੀਆਂ ਬੱਕਰੀਆਂ ਦਿਖਾਵਾਂਗੇ ਬਾਈ ਦਿਲਬਰ
ਕਰਾਈ ਲੈਣ ਤੁਸੀਂ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਹਾਂ ਹਾਂ, ਠੀਕ ਹੈ ਜੀ ਬਾਈ।
ਬਾਈ ਜੀ, ਕਿੰਨੀਆਂ ਬੱਕਰੀਆਂ ਲੈ ਕੇ ਆਏ ਅੱਜ ਆਪਾਂ ਇੱਥੇ?
45 ਪਸ਼ੂ ਲਿਆਏ ਜੀ।
45 ਪਸ਼ੂ ਲੈ ਕੇ ਆਏ ਬਾਈ। ਬੱਕਰੀਆਂ ਦੇਖ ਸਕਦੇ ਹੋ ਤੁਸੀਂ, ਬਾਈ ਕੋਲੇ ਬਹੁਤ ਵਧੀਆ ਬੱਕਰੀਆਂ ਨੇ, ਦੇਖ ਸਕਦੇ ਹੋ ਤੁਸੀਂ। ਦਿਖਾਉਣੇ ਆ ਤੁਹਾਨੂੰ। ਬਾਈ ਜੀ, ਸੇਲ ਵੀ ਕਰੋਗੇ ਕੁਝ ਬੱਕਰੀਆਂ?
ਹਾਂ ਜੀ, ਸੇਲ ਵੀ ਕਰਦਾ ਹੈ ਬੱਕਰੀਆਂ, ਉਹ ਘਰ ਵਾਲੀਆਂ ਇਹ, ਮਤਲਬ ਘਰੇ ਰੱਖੀ ਹੋਈਆਂ ਬੱਕਰੀਆਂ।
ਕੋਈ ਤੁਹਾਡੇ ਕੋਲੇ ਪੁਰਾਣੀ ਬੱਕਰੀ ਦਿਖਾਓ ਜਿਹੜੀ ਤੁਹਾਡੀ ਆਪਣੀ ਜੱਦੀ ਪੁਸ਼ਤੀ ਹੁੰਦੀ ਹੈਗੀ। ਹੈਗੀ ਕੋਈ ਬੱਕਰੀ?
ਹਾਂ ਜੀ, ਹਾਂ ਹਾਂ, ਹੈਗੀ।
ਨਸਲ ਜਿਵੇਂ ਹੈਗਾ ਪੁਰਾਣੀ ਸਾਂਭ ਕੇ ਰੱਖਦੇ ਹੋ, ਉਹ ਦਿਖਾਓ ਸਾਨੂੰ।
ਹੈਗੇ ਜੀ। ਉਹ ਲਾਲ ਡੱਬੀ ਬੱਕਰੀ ਲਈ ਜਮਾ ਦੰਦ ਹੈਗੇ ਉਹਦੇ ਮੂੰਹ ਚ, ਵੱਡੀ ਹੋਈ ਪਈ ਮੁਰਗੀ। ਆ ਦੂਜੀ ਆ, ਹਾਂ।
ਲਓ ਬਾਈ, ਤੁਹਾਨੂੰ ਦਿਖਾਉਣੇ ਆ ਬੱਕਰੀਆਂ ਬਾਈ ਕੋਲੇ, ਸਾਰੀਆਂ ਸਿਰੇ ਦੀਆਂ ਬੱਕਰੀਆਂ ਨੇ। ਆਹ ਬੱਕਰੀ ਆ ਬਾਈ।
ਆ ਬੱਕਰੀ ਜਮਾ ਪੁਰਾਣੀ ਹੋਈ ਪਈ ਆ, ਆਪਾਂ ਵੇਚਦੇ ਵੀ ਹੈ ਨਹੀਂ, ਜਮਾ ਸਾਫ ਆ, ਦੰਦ ਵੀ ਹੈ ਨਹੀਂ ਮੂੰਹ ਚ ਇਹਦੇ।
ਕਿੰਨੇ ਦੰਦ ਹੋ ਗਏ ਬਾਈ ਇਹ?
ਜਮਾ ਪੂਰੇ ਦੰਦ, ਜਮਾ ਖਾਲੀ ਹੈ ਜੀ।
ਦੰਦ। ਕਿੰਨੇ ਕ ਬੱਚੇ ਲੈ ਲਏ ਬਾਈ ਇਹ ਬੱਕਰੀ ਤੋਂ?
ਬੱਚੇ ਜੀ ਤੋਂ 14 ਸੂਏ ਲੈ ਲਏ ਜੀ।
14 ਸੂਏ ਲੈ ਲਏ ਬਾਈ। ਦੇਖ ਸਕਦੇ ਹੋ ਤੁਸੀਂ ਬੱਕਰੀ ਬਹੁਤ ਵਧੀਆ ਬੱਕਰੀ ਆ ਬਾਈ। ਇਹਦੇ ਬੱਚੇ ਦਿਖਾ ਸਕਦੇ ਸਾਨੂੰ ਬਾਈ ਇਹਦੇ?
ਹਾਂ ਜੀ ਹਾਂ, ਬੱਚੇ ਹੈਗੇ।
ਨਹੀਂ ਬਈ ਫੜ ਕੇ ਇਹਦੇ।
ਆ ਪੱਠਾਂ ਦੇ ਦੋਨੇ, ਉਹ ਪੱਠ ਲਿਆ।
ਦੇਖੋ ਬਾਈ, ਬੱਚੇ ਦਿਖਾਉਣੇ ਤੁਹਾਨੂੰ। ਬਾਈ ਕਹਿੰਦਾ ਇਹ ਬੱਕਰੀ ਦੇ ਆਪਾਂ 14 ਸੂਏ ਲੈ ਲਏ ਨੇ, ਪੁਰਾਣੀ ਬੱਕਰੀ ਆ ਬਾਈ ਬਹੁਤ।
ਆ ਦੋਨੇ ਪੱਠਾਂ ਇਸੇ ਦੀਆਂ ਜੀ।
ਦੇਖੋ ਬਾਈ, ਪੱਠਾਂ ਦਾ ਰਿਜ਼ਲਟ ਬਹੁਤ ਵਧੀਆ ਦਾ। ਇਹ ਵੀ ਸੂ ਪਈਆਂ ਗਾਹਾਂ?
ਹਾਂ ਜੀ ਹਾਂ, ਇੱਕ ਇੱਕ ਸੂਆ ਸੂਈ
ਠੀਕ ਆ ਬਾਈ, ਕਿਵੇਂ ਆਉਂਦਾ ਰਿਜ਼ਲਟ ਇਹਨਾਂ ਦਾ?
ਇਹ ਵੀ ਵਧੀਆ ਜੀ।
ਇਹਨਾਂ ਦਾ ਪੂਰੀਆਂ ਟੌਪ ਕੁਆਲਿਟੀ ਦੀਆਂ ਬੱਚੇ ਦਿੰਦੀ ਆ ਬਾਈ।
ਰਿਜ਼ਲਟ ਵਧੀਆ, ਆਰਡਰ ਦੀਆਂ ਵਧੀਆ ਜੀ ਸਾਨੂੰ।
14 ਸੂਏ ਲੈ ਲਏ ਬੱਕਰੀ ਤੋਂ। ਹੋਰ ਦਿਖਾ ਦੇ ਬਾਈ ਕੋਈ।
ਲਿਆ ਬੱਕਰੀ। ਆ ਕਰਦੇ ਮੜੇ ਪੱਠ।
ਬਾਈ ਬੱਕਰੀ ਬਹੁਤ ਵਧੀਆ ਨੇ ਬਾਈ ਕੋਲੇ। ਆਹ ਬੱਕਰੀ ਦੇਖੋ ਬਾਈ, ਕੰਨ ਕੁੰਨਾਂ ਦੀ ਦੇਖੋ, ਮੱਥੇ ਮੁੱਥੇ ਦੀ।
ਆ ਵੀ ਛੇ ਦੰਦ ਦੀ ਆ ਪੱਠ ਜੀ।
ਛੇ ਦੰਦ ਆ ਇਹ ਵੀ?
ਹਾਂ ਜੀ, ਹਾਂ।
ਇਹ ਕਿੰਨਵੇਂ ਸੂਏ ਹੋ ਗਈ?
ਇਹ ਦੂਜੇ ਸੂਏ ਸੂਈ ਹੈ ਜੀ।
ਦੂਜੇ। ਕੰਨ ਕੁੰਨ ਬਹੁਤ ਵਧੀਆ ਨੇ।
ਹਾਂ ਜੀ ਹਾਂ।
ਕਿੰਨੇ ਇੰਚ ਕੰਨ ਹੋਊ ਇਹਦਾ?
ਆ ਨਹੀਂ ਮਿਣੇ ਨਹੀਂ ਹੈਗੀ ਆਪਾਂ।
ਮੇਰੇ ਹਿਸਾਬ ਨਾਲ ਹੋਊ 17 18।
ਹਾਂ ਜੀ ਹਾਂ, ਹੋਊਗਾ ਆ ਬੱਕਰੀ ਤਾਂ
ਹਨਾ? ਬਾਈ ਤੁਸੀਂ ਹੋਰ ਲਿਆ ਬੱਕਰੀ ਫੜ ਕੇ ਕੋਈ।
ਆ ਦੋਨੇ ਸਕੀਆਂ ਭੈਣੀਆਂ ਜੀ ਇਹ। ਆ ਤੇ ਆ।
ਆਹ ਬੱਕਰੀ ਆ। ਲਓ ਬਾਈ, ਆਹ ਬੱਕਰੀ ਦੇਖ ਸਕਦੇ ਹੋ ਤੁਸੀਂ। ਇਹ ਕਿਵੇਂ ਕਿੰਨਵੇਂ ਸੂਏ ਹੈਗੀ?
ਇਹ ਵੀ ਦੂਜੇ ਸੂਏ ਸੂਈ।
ਇਹ ਵੀ ਦੂਜੇ ਸੂਏ ਆ ਬਾਈ।
ਭੈਣੀਆਂ ਸਕੀਆਂ ਜੀ ਜਮਾਂ।
ਠੀਕ ਆ ਬਾਈ, ਬਹੁਤ ਵਧੀਆ ਬੱਕਰੀਆਂ ਨੇ ਬਾਈ। ਹੋਰ ਦਿਖਾ ਦੇ ਬਾਈ ਲਿਆ ਕੇ।
ਆਹ ਪੱਠ ਹੈ ਜਿਹੜੀ, ਆਹ ਪੱਠ ਦੀ ਪਹਿਲੀ ਦੀ ਨਾ, ਆਹ ਪੱਠ ਹੈਗੀ ਪਹਿਲੇ ਸੂਏ ਵਾਲੀ।
ਠੀਕ ਆ ਬਾਈ। ਸਾਰਾ ਬਾਈ ਬਰੀਡ ਤੇ ਕੰਮ ਕਰਦੇ ਦੇਖ ਸਕਦੇ ਹੋ ਬਾਈ, ਆਪਣੇ ਕੋਲੇ ਬੱਚਾ ਲੈਣਾ ਹੋਵੇ ਕਿਸੇ ਨੇ ਬਾਈ?
ਹਾਂ ਜੀ ਹਾਂ। ਮਿਲ ਜੂਗਾ ਜੀ ਬੱਚਾ ਵੀ।
ਕੀ ਰੇਂਜ ਤੱਕ ਬੱਚਾ ਮਿਲ ਜਾਂਦਾ?
ਕੇਰਾਂ ਦੇ ਜੀ ਬੱਚੇ ਨੇ ਸੇਲ ਕਰਤੇ ਜੀ, ਬਹੁਤ ਬੰਦੇ ਲੈ ਗਏ ਮੰਨ ਲਓ।
ਨਹੀਂ, ਜੇ ਆਪਾਂ ਸੇਲ ਕਰ ਦਿਆਂਗੇ ਬੱਚਾ, ਆਪਣੇ ਕੋਲੇ ਕੀ ਰੇਂਜ ਤੱਕ ਬੱਚਾ?
ਮੰਨ ਕੇ ਚੱਲ ਜੀ ਦਾਣੇ ਹੀ ਖਾਂਦਾ ਮੈਂ ਉਹਨਾਂ 10,000 ਦਾ ਦੇ ਦਿੰਦੇ।
10,000 ਦਾ ਬੱਚਾ ਦੇ ਦਿੰਦੇ ਨੇ ਬਾਈ। ਬਾਈ ਪਿੰਡ ਕਿਹੜਾ ਬਾਈ ਆਪਣਾ?
ਧੌਲਾ ਜੀ।
ਪਿੰਡ ਧੌਲਾ ਬਾਈ ਆਪਣਾ, ਦਿਲਬਰ ਆ ਬਾਈ ਦਾ ਨਾਂ ਬਾਈ। ਜੇ ਕਿਸੇ ਵੀਰ ਨੇ ਬੱਕਰੀਆਂ ਲੈਣੀਆਂ ਨੇ ਜਾਂ ਬੱਚੇ ਲੈਣੇ ਨੇ, ਬਾਈ ਨਾਲ ਕੰਟੈਕਟ, ਆਪਾਂ ਬਾਈ ਨਾਲ ਗੱਲਬਾਤ ਕਰਾਂਗੇ।
ਆ ਲੈ ਇਹਦੀ ਮਾਂ ਲਿਆ। ਇਹਦੀ ਮਾਂ ਲਿਆ ਉਹ ਖੜੀ ਸਾਹਮਣੇ।
ਹੋਰ ਦਿਖਾ ਦੇ ਬਾਈ ਬੱਕਰੀਆਂ ਲਿਆ ਕੇ।
ਆ ਮਾਮਾ ਦੀ ਆ ਕਰਦੇ ਪਾਸੇ ਲੈ। ਆ ਪੱਠ ਪਹਿਲਾਂ ਨੂੰ ਸੂਈ ਹੈ ਜੀ।
ਠੀਕ ਆ ਬਾਈ।
ਇਹ ਮਾਮਾ ਧੀਆਂ ਨੇ ਆ, ਇਹਦੀ ਮਾਂ ਗਈ ਆ ਦੇ।
ਆਹ ਦੇਖੋ ਬਾਈ ਬੱਕਰੀ ਇੱਕ ਬਹੁਤ ਵਧੀਆ ਬੱਕਰੀ ਹੈ।
ਆ ਫੜੀ ਹੜ ਲੈ। ਇਹ ਮਾਮਾ ਧੀਆਂ।
ਹੋਰ ਲਿਆ ਬਾਈ ਫੜ ਕੇ ਕੋਈ।
ਇੱਧਰ
ਦੇਖੋ ਬਈ, ਆਹ ਬੱਕਰੀ ਇਹ ਕਿੰਨੇ ਸੂਏ ਹੋਗੀ?
ਇਹ ਪਹਿਲਣ ਸੂਈ ਹੈ ਜੀ, ਦੂਜੇ ਸੂਣਾ ਹੁਣ ਗੱਭਣ ਆ ਜੀ।
ਕਿੰਨੇ ਦੰਦ ਆ ਇਹ?
ਇਹ ਛੇ ਦੰਦ ਆ ਜੀ।
ਇਹ ਛੇ ਦੰਦ ਬੱਕਰੀ ਆ।
ਛੇ ਦੰਦ ਆ।
ਸਕਦੇ ਹੋ ਤੁਸੀਂ। ਬਹੁਤ ਵਧੀਆ ਬੱਕਰੀਆਂ ਨੇ ਬਾਈ ਕੋਲੇ, ਟੌਪ ਮਾਲ ਆਇਆ ਬਈ ਪਿੰਡ ਕਾਲੇ।
ਹਾਂ, ਨਹੀਂ ਆ ਲਾਟ। ਆ ਵੀ ਪੱਠ ਪਹਿਲਣ ਸੂਈ ਹੈ ਵੀਰੇ।
ਇਹ ਪਹਿਲਣਾ ਹੈ?
ਇਹ ਵੀ ਪਹਿਲੇ ਸੂਈ ਸੂਈ ਹੈ।
ਠੀਕ ਆ ਬਾਈ। ਬੱਚੇ ਬੁੱਚੇ ਕਿੰਨੇ ਦਿੰਦੀ ਆ ਬਾਈ ਇਹ?
ਇਹਨੇ ਬੱਚੇ ਹੀ ਦੋ ਦਿੱਤੇ ਸੀਗੇ।
ਠੀਕ ਆ ਬਾਈ।
ਬੱਚੇ ਤਿੰਨ ਵੀ ਦੇ ਦਿੰਦੇ ਆ, ਦੋ ਦੇ ਦਿੰਦੇ ਆ, ਇੱਕ ਵੀ ਦੇ ਦਿੰਦੇ ਆ ਵੀਰੇ ਯਾਰ ਇਹ ਤਾਂ।
ਠੀਕ ਆ। ਕਹਿੰਦਾ ਬੱਚੇ ਵੀ ਤਿੰਨ ਦਿੰਦੀ ਆ, ਆਹ ਉਰਲੀ ਪਰਲੀ ਦੋ ਦਿੰਦੀ ਹੈਗੀ। ਆਹਾ ਬੱਕਰੀ ਬਾਈ?
ਇਹ ਦੂਜੇ ਸੂਈ ਹੋਈ, ਇਹਦੀ ਭੈਣ ਹੀ ਹੈ ਜੀ, ਇਹ ਸਕੀਆਂ ਭੈਣਾਂ ਹੀ ਹੈ।
ਠੀਕ ਆ ਬਾਈ, ਬਹੁਤ ਵਧੀਆ ਬੱਕਰੀਆਂ ਨੇ ਬਾਈ ਬਾਈ ਕੋਲੇ, ਦੇਖ ਸਕਦੇ ਹੋ ਤੁਸੀਂ। ਠੀਕ ਆ ਵੀਰੇ।
ਆ ਦੇਖੋ ਜੀ ਕੰਨ ਇਹਦੇ।
ਦੇਖੋ ਬਾਈ, ਕੰਨਾਂ ਕੁੰਨਾਂ ਦੀ ਲੈਂਥ ਦੇਖੋ ਬੱਕਰੀਆਂ ਦੀ, ਬਹੁਤ ਵਧੀਆ ਬੱਕਰੀਆਂ ਨੇ। ਆਹਾ ਬਾਈ?
ਇਹ ਤੀਜੇ ਸੂਈ ਹੋਈ ਹੈ ਵੀਰੇ।
ਇਹ ਤੀਜੇ ਸੂਏ ਆ ਬਾਈ। ਤੇ
ਇਹ ਬੱਚੇ ਸੇਲ ਕਰਤੇ ਵੀਰੇ।
ਠੀਕ ਆ ਬਾਈ।
ਤਿੰਨ ਬੱਚੇ ਦਿੱਤੇ ਸੀ ਇਹਨੇ, ਤਿੰਨ ਹੀ ਸੇਲ ਕਰਤੇ।
ਠੀਕ ਆ ਬਾਈ। ਹੋਰ
ਉਹ ਕਾਲੀ ਬੱਕਰੀ ਲਈ ਆ ਫੜ ਕੇ, ਆ ਕਾਲੀ।
ਬਹੁਤ ਵਧੀਆ ਬੱਕਰੀਆਂ ਨੇ ਬਾਈ, ਬਾਈ ਕੋਲੇ ਟੌਪ ਕੁਆਲਿਟੀ ਦੀਆਂ ਬੱਕਰੀਆਂ ਲੈ ਕੇ ਆਇਆ ਹੈਗਾ ਬਾਈ।
ਇੱਕ ਬੇਨਤੀ ਕਰਦੇ ਹਾਂ ਜੀ, PB 0
ਆਹਾ ਬੱਕਰੀ ਬਾਈ ਕਿੰਨੇ ਦੰਦ ਹੋ ਗਈ ਇਹ?
ਹੈਂ ਜੀ?
ਇਹ ਕਿੰਨੇ ਦੰਦ ਆ?
ਇਹ ਦੰਦ ਪੂਰੇ ਆ ਜੀ, ਅੱਠ ਦੰਦ ਜਮਾਂ ਪੂਰੇ।
ਠੀਕ ਆ ਬਾਈ।
ਇਹ ਤਿੰਨ ਸੂਏ ਸੂਈ ਹੋਈ ਹੈ।
ਬੱਚੇ ਵਧੀਆ ਦਿੰਦੀ ਹੈਗੀ?
ਹਾਂ, ਬੱਚੇ ਸੇਲ ਕਰੇ ਹੋਏ ਵੀਰੇ।
ਠੀਕ ਆ ਬਾਈ। ਬਹੁਤ ਵਧੀਆ ਬੱਕਰੀਆਂ ਬਾਈ, ਜੈਡ ਬਲੈਕ ਬਾਈ ਕੋਲੇ। ਆਹਾ ਬਾਈ?
ਇਹ ਵੀ ਤੀਜੇ ਸੂਏ ਵੀਰੇ।
ਇਹ ਕਿੰਨੇ ਦੰਦ ਆ ਬਾਈ?
ਇਹ ਵੀ ਅੱਠ ਦੰਦ ਪੂਰੇ ਆ।
ਬੱਚੇ ਵਧੀਆ ਦਿੰਦੀ ਆ ਵੀ?
ਹਾਂ ਜੀ ਹਾਂ, ਬੱਚੇ।
ਠੀਕ ਆ ਬਾਈ। ਦਿਲਬਰ।
ਕੋਈ ਨਾ।
ਆਹਾ ਬਾਈ?
ਇਹ ਪੱਠਾਂ ਹੀ ਲਿਆਉਂਦੇ ਜੀ, ਪੱਠ ਦੀ ਭੈਣ ਵੀ ਦੂਜੀ, ਦੋਨੇ ਇਕੱਠੇ ਦਿਖਾਉਣੇ ਜੀ।
ਹੈਂ?
ਦੋਏ ਭੈਣਾਂ ਸਕੀਆਂ ਦਿਖਾਉਣੇ ਜੀ।
ਠੀਕ ਆ, ਠੀਕ ਆ ਬਾਈ। ਦੋ ਸਕੀਆਂ ਭੈਣਾਂ ਨੇ ਬਾਈ, ਦਿਖਾਉਣੇ ਆ ਤੁਹਾਨੂੰ।
ਆ ਇੱਧਰ ਨੂੰ ਕਰ।
ਇਹ ਕਿੰਨੇ ਕਿੰਨੇ ਟਾਈਮ ਦੀਆਂ ਹੋ ਗਈਆਂ ਬਾਈ?
ਇਹ ਸਾਲ ਸਾਲ ਦੀਆਂ ਹੋ ਗਈਆਂ ਵੀਰੇ।
ਸਾਲ ਸਾਲ ਦੀਆਂ ਹੋ ਗਈਆਂ। ਤੁਸੀਂ ਅਜੇ ਸਾਲ ਤੋਂ ਉੱਤੇ ਕਰਾਉਣੇ ਨੇ?
ਹਾਂ ਜੀ ਹਾਂ, ਇਹ ਕ੍ਰਾਸ ਨਹੀਂ ਕਰਾਉਂਦੇ ਜੀ। ਇਹ ਛੇ ਛੇ ਦੰਦ ਕਰਕੇ ਕ੍ਰਾਸ ਕਰਾਉਂਦੇ।
ਕਹਿੰਦਾ ਬਾਈ, ਕਹਿੰਦਾ ਆਪਾਂ ਸਾਲ ਤੋਂ ਉੱਪਰ ਕਰਕੇ ਬੱਕਰੀ ਕ੍ਰਾਸ ਕਰਾਉਣੇ ਹੈਗੇ।
ਭਰਾਵਾਂ ਨੂੰ ਬੇਨਤੀ ਹੈ ਵੀ ਲੰਗਰ ਤਿਆਰ ਹੈ ਜੀ, ਆ ਕੇ ਲੰਗਰ
ਆਹ ਦੇਖੋ ਜੀ।
ਸਕਦੇ ਹੋ ਬਈ, ਲਾਲ ਲੋਹੀਆਂ।
ਇਹ ਲੋਹੀਆਂ ਜੀ।
ਇਹ ਕਿਵੇਂ ਆ ਬਾਈ ਇਹਨਾਂ ਦਾ ਉਹ?
ਹੈਂ ਜੀ?
ਇਹ ਕਿੰਨਵੇਂ ਸੂਏ ਨੇਗੀਆਂ?
ਆਹ ਦੂਜੇ ਸੂਏ ਸੂਣੀ ਹੈ ਜੀ ਪੱਠ। ਛੇ ਦੰਦ ਆ ਇਹ।
ਠੀਕ, ਛੇ ਦੰਦ ਬਾਈ। ਆਹਾ ਬਾਈ?
ਇਹ ਤੀਜੇ ਸੂਈ ਹੋਈ ਹੈ ਵੀਰੇ।
ਤੀਜੇ ਸੂਏ ਬਾਈ, ਦੇਖ ਸਕਦੇ ਹੋ ਨੱਕ ਨਕੌੜਾ।
ਦੋਨੇ ਪੱਠਾਂ ਛੋਟੀਆਂ, ਲੋਹੀ ਤੇ ਲੋਹੀ।
ਸਤਿ ਸ੍ਰੀ ਅਕਾਲ ਬਾਈ। ਬਾਈ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਵੀਰੇ, ਇੱਥੇ ਨੂੰ 8 ਸਾਲ ਹੋ ਗਏ।
8 ਸਾਲ ਹੋ ਗਏ। ਪਹਿਲਾਂ ਜਾਣੀ ਵੀ ਦਾਦੇ ਪੜਦਾਦੇ ਆਉਂਦੇ?
ਹਾਂ ਜੀ ਹਾਂ, ਦਾਦੇ ਦਾਦੇ ਸਾਰੇ।
ਕਿਵੇਂ ਲੱਗਦਾ ਤੁਹਾਨੂੰ ਮੰਡੀ ਦਾ ਕੰਮ?
ਲੋਟ ਹੈ ਜੀ, ਵਧੀਆ ਹੈਗਾ ਜੀ।
ਅੱਗੇ ਅੱਗੇ ਨਾਲੋਂ ਪ੍ਰਬੰਧ?
ਅੱਗੇ ਨਾਲੋਂ ਬਹੁਤ ਪ੍ਰਬੰਧ ਹੋ ਗਿਆ ਜੀ, ਟੈਂਟ ਲੱਗਣ ਲੱਗ ਗਏ ਅੱਗੇ ਟੈਂਟ।
ਜਦੋਂ ਮਤਲਬ ਤੁਹਾਡੇ ਦਾਦੇ ਪੜਦਾਦੇ ਆਉਂਦੇ ਨੇ, ਉਹ ਤਾਂ ਕੋਈ ਲੰਗਰ ਵੀ ਨਹੀਂ।
ਜਦੋਂ ਅਸੀਂ ਆਉਂਦੇ ਸੀ ਉਦੋਂ ਵੀ ਹੈ ਨਹੀਂ ਸੀ ਲੰਗਰ, ਵੀ ਹੈ ਨਹੀਂ ਸੀ। ਹੁਣ ਤਾਂ ਲੰਗਰ ਲੱਗਣ ਲੱਗ ਗਏ।
ਲੰਗਰ ਲੂੰਗਰ ਵਧੀਆ ਟੈਂਟ ਟੁੰਟ ਸਾਂ ਸੂ?
ਹਾਂ, ਵਧੀਆ ਹੋ ਗਈ। ਹਾਂ ਜੀ, ਅੱਗੇ ਤਾਂ ਪਾਣੀ ਵੀ ਨਹੀਂ ਮਿਲਦਾ ਹੁੰਦਾ ਸੀਗਾ ਜੀ।
ਠੀਕ ਆ ਬਾਈ, ਬਹੁਤ ਵਧੀਆ ਮੰਡੀ ਭਰਦੀ ਆ।
ਹਾਂ ਜੀ, ਹਾਂ, ਪੂਰਾ ਵਧੀਆ।
ਸਾਲ ਬਾਅਦ ਲੱਗਦੀ ਆ ਨਾ?
ਸਾਲ ਬਾਅਦ ਲੱਗਦੀ।
ਹਾਂ ਬਾਈ, ਆ ਤੇ ਬਾਈ ਦਿਲਬਰ ਆ, ਬਾਈ ਦਾ ਨੰਬਰ ਬੋਲਦੇ ਆਪਾਂ, ਨੰਬਰ ਬੋਲ ਦੇ ਬਾਈ ਇੱਕ ਵਾਰੀ ਆਪਣਾ।
78375 ਜੀ, 99303।
ਇੱਕ ਵਾਰੀ ਹੋਰ ਬੋਲ ਦੇ।
70375 9।
ਜੇ ਕਿਸੇ ਵੀਰ ਨੇ ਬਾਈ ਮਾਲ ਲੈਣਾ, ਬਾਈ ਕੋਲੇ ਬੱਕਰੀਆਂ ਵੀ ਬਹੁਤ ਵਧੀਆ ਨੇ, ਬੱਚੇ ਵੀ ਬਹੁਤ ਵਧੀਆ ਸੇਲ ਕਰਦਾ ਬਾਈ। ਕਹਿੰਦਾ ਆਪਣੇ ਕੋਲ 10,000 ਤੋਂ ਬੱਚਾ ਵੱਧ ਵੀ ਕੋਈ ਕੁਆਲਿਟੀ ਦੇ ਹਿਸਾਬ ਨਾਲ ਬੱਚੇ ਦਿੰਦੇ ਨੇ ਜਾਣੇ ਵੀ।
ਬੋਕ ਲਈ। ਬੱਕਰਾ, ਬੱਕਰੀ ਲੈ ਦੇ, ਬੱਕਰਾ ਦਿਖਾ ਦੇ।
ਬਾਈ ਨੂੰ।
ਕੱਲਾ ਬੱਕਰਾ ਦਿਖਾ ਦੇ ਵੀਰੇ ਮਾੜਾ।
ਬੱਕਰਾ ਦਿਖਾ ਦੇ। ਹਾਂ, ਉਹਦਾ ਸਾਰੀਆਂ ਬੱਕਰੀਆਂ ਦਾ।
ਇਹ ਛੇ ਦੰਦੀ ਆ, ਬੱਚਾ ਛੱਡੀ ਹੈ ਜੀ। ਅਰੇ ਆਇਆ ਪੁੱਤ ਓਏ।
ਆਹ ਬੱਕਰਾ ਬਾਈ, ਇਹ ਜਿਹੜੀਆਂ ਬੱਕਰੀਆਂ ਤੁਸੀਂ ਕ੍ਰਾਸ ਕਰਾਉਣੇ ਇਸ ਬੱਕਰੇ
ਇਹਦੇ ਪਹਿਲੇ ਹੀ ਡੱਬੇ ਤੋਂ ਸੀ, ਐਵੇਂ ਕਹਿੰਦੇ ਡੱਬਾ ਸੇਲ ਕਰਤਾ ਜੀ, ਆਹ ਬੱਚਾ ਬੱਕਰਾ।
ਦੇਖ ਸਕਦੇ ਹੋ ਬਈ।
ਛੇ ਦੰਦ ਆ ਜੀ।
ਛੇ ਦੰਦ ਬੱਕਰਾ।
ਲੰਗਰ ਵਾਸਤੇ ਸਹਾਇਤਾ ਭੇਜ
ਬਹੁਤ ਵਧੀਆ ਬੱਕਰਾ ਬਈ, ਜੈਡ ਬਲੈਕ, ਬਹੁਤ ਵਧੀਆ ਬੱਕਰਾ। ਬਾਈ ਨੂੰ ਕਾਲ ਕਰ ਲਿਓ ਬਾਈ, ਪਿੰਡ ਧੌਲਾ ਬਾਈ ਦਾ, ਜ਼ਿਲ੍ਹਾ ਬਰਨਾਲਾ। ਓਕੇ ਵੀਰੇ, ਧੰਨਵਾਦ ਸਾਰਿਆਂ ਦਾ।
ਠੀਕ ਹੈ ਜੀ।
100 ਰੁਪਏ।